ਤੇਰੇ
ਯਾਰ ਚੱਲਦਾ ਚੁੱਲਦਾ ਕਿੱਥੋਂ, ਬਟਨ ਬੁਟਨ ਤੇ ਹੈ ਨਹੀਂਗੇ।
ਉਹ ਭਰਾਵਾ, ਅਨਪੜੋ ਲੋਕੋ, ਇਹਦਾ ਬਟਨ ਨਹੀਂ ਹੁੰਦਾ, ਇਹ ਟੱਚ ਹੁੰਦਾ ਇਧਰ ਦੇ।
ਨਹੀਂ, ਇਹਦਾ ਬਟਨ ਦਾ ਗੇਅਰ ਹੁੰਦਾ
ਯਾਰ ਗੇਅਰ ਨਹੀਂ ਹੁੰਦਾ ਇਹਦਾ, ਸਟੀਅਰਿੰਗ ਵੀ ਹੁੰਦਾ ਨਾਲ। ਉਹ ਮਾਮਾ ਤੈਨੂੰ ਮੈਂ ਕਹਿੰਦਾ ਟੱਚ ਹੁੰਦਾ ਹੈ।
ਯਾਰ। ਸਟੀਅਰਿੰਗ ਨੂੰ ਮੈਂ ਇਹਨੂੰ ਸੜਕ ਤੇ ਚਲਾਉਣਾ ਵਾ, ਮੈਂ ਕੰਨ ਚਲਾਉਣਾ ਵਾ।
ਇਹ ਉੱਲੂ ਦੇ ਤੁਸੀਂ, ਇਹਦੀ ਬੈਟਰੀ ਕਿੱਥੇ ਪਹਿਲਾਂ ਦੱਸੋ।
ਬੈਟਰੀ ਤੂੰ ਪਾਉਣੀ ਕਿ ਬੈਟਰੀਆਂ ਅਸੀਂ ਪਾਉਣ ਲੱਗ ਪਏ?
ਇਹ ਇੱਥੇ ਹੀ ਇੱਥੇ ਤੇ ਨਹੀਂ ਕਿਤੇ ਤੂੰ ਕੱਢ ਲਈ, ਇੱਥੇ ਤੇ ਨਹੀਂ ਕੱਢ ਲਈ।
ਫਿਰ ਤੇਰੇ ਕੋਲ ਕੀ ਛਣਕਣਾ ਫੜਨ ਆਏ ਅਸੀਂ? ਕਾਲੇ ਡੱਬੇ ਲਾਓਗੀ ਆ ਆਓ ਜਿਹੜਾ।
ਕਿਹੜਾ? ਉਹ ਕਾਲਾ ਕਾਲੇ ਡੱਬੇ 'ਚ ਸੱਪ ਏ ਮਾਮਾ, ਉਹਦੇ ਜੋ ਦੂਜੀ ਐ।
ਨਹੀਂ, ਤੂੰ ਜੋਗੀ ਰਿਹਾ, ਸੱਪ ਵੀ ਰੱਖੀ ਫਿਰਨਾ।
ਹਾਂ, ਮੈਂ ਜੋਗੀ ਵੀ ਰਿਆਂ।
ਸੱਪ ਸੱਪ ਬੜਾ ਕਰਨਾ, ਮੈਨੂੰ ਲੱਗਦਾ ਪਹਿਲਾਂ ਜੋਗੀ ਵੀ ਰਿਹਾ।
ਸੱਪ ਮੈਂ ਸੱਪ ਮੈਂ ਦਿਖਾ ਦਿੰਦਾ ਹੁੰਨਾ ਜੇ ਕਿਸੇ ਨੇ ਵੇਖਣਾ ਹੋਵੇ ਤਾਂ।
ਅਸੀਂ ਕੁੱਟ ਵੀ ਦਿੰਨੇ ਆ ਸੱਪ। ਯਾਰ ਦੁਕਾਨ ਵਾਲਾ ਕਿੱਧਰ ਚਲਾ ਗਿਆ ਵਾ?
ਓਏ ਹਾਂ ਵੀ, ਕਿਵੇਂ ਤੁਸੀਂ ਉੱਲੂਆਂ ਵਾਂਗੂ ਝਾਤੀਆਂ ਮਾਰਦੇ ਫਿਰਦੇ ਜੇ?
ਉਹ ਯਾਰ ਤੂੰ ਤਾਂ ਲੁੱਕ ਕੇ ਬੈਠਾ, ਕਾਲਾ ਸ਼ੀਸ਼ਾ ਲਾਇਆ ਜਿਵੇਂ ਤੈਨੂੰ ਇਹ ਕੀ ਕਿਤੇ ਚੋਰ ਪੈਂਦੇ ਤੈਨੂੰ। ਆ ਯਾਰ ਮੋਬਾਈਲ ਨੂੰ ਵੇਖ, ਮੋਬਾਈਲ ਬਣ ਜੂਗਾ ਕਿ ਨਹੀਂ?
ਚੋਰ ਤੇ ਬਣ ਜੂਗਾ। ਇੱਥੇ ਮੋਬਾਈਲ ਬਣਾਉਣ ਨੂੰ ਬੈਠੇ, ਹੋਰ ਇੱਥੇ ਦਸ ਮੋਟਰਸਾਈਕਲ ਆਪਾਂ ਬਣਾਈ ਦੇ
ਮੈਨੂੰ ਲੱਗਦਾ ਤੂੰ ਮੋਟਰਸਾਈਕਲ ਬਣਾਉਣ ਵਾਲਾ ਹੀ ਆ।
ਆ। ਵੇਖਦਾ ਨਹੀਂ ਕਿ ਮੇਰੇ ਹੱਥਾਂ ਪੈਰਾਂ ਤੇ ਤੇਲ ਲੱਗਾ ਕਾਲਾ।
ਓ ਯਾਰ, ਜੇ ਤੈਨੂੰ ਬਣਾਉਣਾ ਹੋਇਆ ਤੇ ਬਣਾ ਦੇ ਫਿਰ, ਰੌਲਾ ਕਿਹੜੀ ਗੱਲ ਦਾ ਯਾਰ? ਮੈਨੂੰ ਤਾਂ ਲੱਗਦਾ
ਫੋਨ ਤੇਰਾ ਤੇ ਇਹਦੀ ਬੂਥੀ ਚੁੱਪ ਨਹੀਂ ਹੁੰਦੀ, ਚੁੰਝ ਇਹਦੀ ਕਿਵੇਂ ਚਿ ਚਿ ਕਰਦੀ ਪਈ।
ਫੋਨ ਮੇਰਾ ਹੈ। ਉਹ ਤੂੰ ਫੋਨ ਵੇਖ ਬਣਾ ਸਕਣਾ ਕਿ ਐਵੇਂ ਹੀ ਇੱਥੇ ਬੈਠਾ ਹੈ, ਗੁਲਫੀਆਂ ਵੇਚਣ ਹੀ ਬੈਠਾ ਹੈ?
ਬਣਾ ਸਕਣਾ। ਆਹ ਗੁਲਫੀਆਂ ਨੂੰ ਵੇਖਦਾ ਨਹੀਂਗਾ, ਇੱਥੇ ਮੈਂ ਦੁੱਧ ਬੱਕਰੀ ਦਾ ਚੋ ਕੇ ਕੁਲਫੀਆਂ ਬਣਾਉਣਾ ਤੇਰੇ ਲਈ।
ਉਹ ਚੱਲ ਤੂੰ ਵੇਖ ਇਹਨੂੰ ਫੋਨ ਨੂੰ।
ਬਣਾਉਣਾ, ਹੌਸਲਾ ਕਰ, ਉੱਥੇ ਬਹਿ ਜਾ ਦੋ ਮਿੰਟ।
ਕਿਉਂ ਉੱਥੇ ਬਹਿ ਨੂੰ ਗੱਦਾ ਲਾਇਆ ਮੇਰੇ ਲਈ ਤੂੰ?
ਆਹ ਤੇਰੇ ਲਈ ਇੱਥੇ ਤੂੰ ਰਾਜਾ ਮਹਾਰਾਜਾ, ਤੇਰੇ ਲਈ ਗੱਦਾ ਲਾਵਾਂ ਮੈਂ?
ਲੁੱਕ ਕੇ ਤੂੰ ਬੈਠਾ ਵਾ। ਚੱਲ ਯਾਰ ਭਰਾ ਫੋਨ।
ਉਹ ਚੱਲ ਬਹਿ ਜਾ ਯਾਰ, ਆਪਾਂ ਕਾਹਤੋਂ ਬਹਿਸਬਾਜ਼ੀ ਕਰਨੀ?
ਲੋਕ ਕੇ ਬਹਿਣਾ ਨਾ, ਬੈਠੋ ਤੁਸੀਂ।
ਉਹ ਯਾਰ
ਉਹ ਵੇਖ ਇਹਨੂੰ ਕੀ ਕੁਛ ਪੈਂਦਾ, ਇਹਦਾ ਡਿਸਪਲੇ ਪੈਂਦੀ ਹੈ, ਕੀ ਇਹਦਾ ਪੈਂਦਾ।
ਫੋਨ ਜੇ ਤੁਹਾਨੂੰ ਦੱਸਣਾ ਤੁਹਾਨੂੰ ਭਰਾਵਾ, ਡਿਸਪਲੇ ਤੋੜ ਕੇ ਲਿਆਏ ਤੇ ਡਿਸਪਲੇ ਹੀ ਪਊਗੀ।
ਯਾਰ ਬਾਈ ਮੈਨੂੰ ਵਾਕਈ ਠੱਗ ਲੱਗਦਾ ਇਹ ਇਹ ਮੈਨੂੰ ਵਾਕ
ਸਾਨੂੰ ਤਾਂ ਲੱਗਦਾ ਗਲਾਸ ਹੀ ਟੁੱਟਾ ਉੱਤੋਂ।
ਉਹ ਭਰਾਵਾ ਟੁੱਟੀ ਡਿਸਪਲੇ ਦੀ ਤੂੰ ਰਿਪੇਅਰ ਕਰੇਗਾ ਕਿ ਨਵੇਂ ਬਣਾ ਬਣਾ ਵੇਚੀ ਜਾਂਦਾ?
ਲੈ ਤੁਸੀਂ ਉੱਲੂ ਦੇ ਤੁਸੀਂ, ਇਹਦੀ ਬੈਟਰੀ ਕਿੱਥੇ ਪਹਿਲਾਂ ਦੱਸੋ।
ਬੈਟਰੀ ਤੂੰ ਪਾਉਣੀ ਕਿ ਬੈਟਰੀਆਂ ਅਸੀਂ ਪਾਉਣ ਲੱਗ ਪਏ?
ਇਹ ਇੱਥੇ ਹੀ ਇੱਥੇ ਤੇ ਨਹੀਂ ਕਿਤੇ ਤੂੰ ਕੱਢ ਲਈ, ਇੱਥੇ ਤੇ ਨਹੀਂ ਕੱਢ ਲਈ ਤੂੰ ਬੈਟਰੀ?
ਫਿਰ ਤੇਰੇ ਕੋਲ ਕੀ ਛਣਕਣਾ ਫੜਨ ਆਏ ਅਸੀਂ?
ਸ਼ਗਲ ਸ਼ਕਲ ਤੋਂ ਮੈਨੂੰ ਆ ਚੋਰ ਲੱਗਦਾ ਪਈ, ਇਹਨੂੰ ਕਿੱਥੋਂ ਲਿਆਇਆ ਨਾਲ?
ਪਿੱਛੋਂ ਤਾਂ ਹੈਗੀ ਸੀ।
ਬੈਟਰੀ ਤਾਂ ਲੱਗਦਾ ਤੇਰੀ ਇਹਨੇ ਕੱਢ ਲਈ ਚੋਰ ਜੇ ਨੇ।
ਮੈਨੂੰ ਤੂੰ ਕੱਟੇ ਵੇਚਣ ਲੱਗਦਾ ਪਿਆ।
ਆਹ ਮੈਂ ਕੱਟੇ ਵੇ ਨਾ, ਮੈਂ ਕੱਟੀਆਂ ਹੀ ਵੇਚਣਾ ਚਾਹੀਦੀਆਂ ਹੋਈਆਂ ਦੱਸ ਦੀ।
ਚੱਲ ਭਰਾ ਬੈਟਰੀ ਜਿਹੜੀ ਹੈਗੀ ਤੂੰ ਪਾ ਦੇ, ਜੇ ਬੈਟਰੀਆਂ ਅਸੀਂ ਘਰੋਂ ਲਿਆਉਣ ਲੱਗ ਪਏ ਤੇਰੇ ਕੋਲ
ਇਹ ਤਾਂ ਆਈਟਲ ਦਾ ਚੱਕੀ ਫਿਰਨਾ ਮੈਂ, ਇਹ ਤਾਂ ਹੁਣ ਤੋਂ ਪੰਜ ਸੱਤ ਸਾਲ ਪਹਿਲਾਂ ਹੀ ਬੰਦ ਹੋ ਗਏ ਸੀਗੇ।
ਤੇ ਸਮਾਨ ਤਾਂ ਆਉਂਦਾ ਹੋਊ ਇਹਦਾ।
ਨਾ ਸਮਾਨ ਸਮੂਨ ਨਹੀਂ ਆਉਂਦਾ ਇਹਦਾ ਹੁਣ।
ਯਾਰ ਮਿਸ ਯਾਰ ਮਿਸਤਰੀ ਦਾ ਭਾਵੇਂ ਕੋਈ ਵੀ ਚੀਜ਼ ਬਣਾਉਣੀ ਤਾਂ ਪੈਂਦੀ ਹੈ ਮਿਸਤਰੀ ਨੂੰ, ਕਿ ਤੈਨੂੰ ਬਣਾਉਣਾ ਹੀ ਨਹੀਂ ਕੁਛ ਆਉਂਦਾ ਹੈਗਾ।
ਮੈਨੂੰ ਹੋਰ ਕੁਝ ਬਣਾਉਣਾ ਆਵੇ ਨਾ ਆਵੇ, ਮੈਂ ਇਹਨੂੰ ਬੰਦਾ ਜ਼ਰੂਰ ਬਣਾ ਦੇਣਾ ਈ।
ਉਹ ਚੱਲ ਵੀਰੇ ਤੂੰ ਵੇਖ ਯਾਰ।
ਉਹ ਇਹਨੂੰ ਮੈਂ ਬੰਦਾ ਬਣਾ ਦੇਣਾ। ਤੂੰ ਕਿ ਕਿਹੜੇ ਬੰਦੇ ਕੋਲ ਲੈ ਕੇ ਆ ਗਿਆ ਯਾਰ?
ਉਹ ਚੱਲ ਉਹ ਚੱਲ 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 ਚੱਲ।
ਰੂਪ ਕੋਲ ਜਾਣਾ ਮੈਂ, ਰੂਪ ਕੋਲ ਜਾਣਾ। ਇਹ ਹੋਰ ਦੁਕਾਨਾਂ ਹੈ ਨਹੀਂ ਯਾਰ, ਰੂਪ ਕੋਲ ਜਾਣਾ ਇਹਨੇ।
ਉਹ ਨਾ ਹੀ ਰੂਪ ਹੈ, ਸ਼ਕਲ ਤੇ ਦੀ ਆਲੂ ਵਰਗੀ, ਗਲੇ ਆਲੂ ਵਰਗੀ। ਉਹ ਚੱਲ ਬਣਾ ਮੇਰਾ ਵੀਰ।
ਆਲੂ ਹਿਸਾਬ ਲਾ ਲੈ, ਆਲੂ ਕਈ ਕੰਮ ਆਉਂਦਾ ਹੀ, ਠੀਕ ਹੈ ਨਾ? ਤੇਰੇ ਵਰਗੇ ਮਟਰ ਥੱਲੇ ਹੀ ਰਹਿ ਜਾਂਦੇ ਨੇ ਆਲੂ ਨੂੰ ਜੱਫੇ ਪਾ ਪਾ ਕੇ ਲੌਂਕ ਦੇ ਨਾਲ।
ਆਲੂ ਜਦੋਂ ਗਲ ਜਾਵੇ ਤਾਂ ਚੱਲ ਯਾਰ ਮੇਰਾ
ਨਹੀਂ ਤੂੰ ਤੈਨੂੰ ਹੁਣ ਫੋਨ ਦੀ ਬੈਟਰੀ ਥਾਂ ਨਾ ਪਾ ਲਵਾਂ। ਪਿੱਛੇ ਹੋ ਜਾ ਮਾੜਾ ਜਿਹਾ, ਮੈਨੂੰ ਦੇਖ ਲੈਣ ਦੋ। ਉੱਥੇ ਬਹਿ ਜਾਓ।
ਤੇਰਾ ਕੀ ਪਤਾ ਵਿੱਚੋਂ ਕੁਛ ਕੱਢ ਲਵੇਂ ਇਹਦੇ ਫੇਰ।
ਆ ਵਿੱਚੋਂ ਮੈਂ ਸੱਪ ਕੱਢਣ ਡਿਆਂ ਦੇ, ਉਧਰ ਬੈਠ ਤੂੰ। ਇਹ
ਚੱਲ ਤੂੰ ਬਹਿ ਬਾਈ,
ਯਾਰ ਇਹ ਤਾਂ ਦਬਕੇ ਮਾਰਦਾ, ਮੈਂ ਚੱਲਾਂ ਯਾਰ।
ਨਾ ਹੋਵੇ।
ਚੱਲ ਤੂੰ ਬਹਿ ਜਾ ਬਾਈ, ਮੈਂ ਕਰਦਾ ਗੱਲ ਇਹਦੇ ਨਾਲ।
ਉਹ ਜਾ ਯਾਰ, ਜਾਣੇ ਜਾ।
ਉਹ ਵੀਰੇ ਤੂੰ ਦੁਕਾਨ ਚਲਾਉਣੀ ਆ ਕਿ ਉੱਥੇ ਗੁਲਫੀਆਂ ਰੇਹੜੀ ਲਾਉਣ ਵਾਲਾ ਕੰਮ ਬਣਾਇਆ ਤੂੰ ਆਪਦਾ? ਗਾਹਕ ਤੇਰੇ ਲੱਗਦਾ ਕੋਈ ਹੈ ਹੀ ਨਹੀਂ, ਵੜਦਾ ਹੀ ਨਹੀਂ ਗਾਹਕ ਤੇਰੇ।
ਵੜਦੇ ਨੇ ਤੁਹਾਡੇ ਵਰਗੇ, ਆ ਜਾਂਦੇ ਨੇ ਨਕੰਮੇ ਇੱਕ ਦੋ।
ਬੈਠੋ, ਤੂੰ ਵੀ ਆਇਆ, ਤੂੰ ਤੈਨੂੰ ਵਿੱਚ ਪਾਣਾ ਫੋਨ ਦੀ ਥਾਂ ਤੈਨੂੰ ਫਿੱਟ ਕਰਨਾ, ਉੱਤੇ ਬਹਿ ਜਾ।
ਉਹ ਚੱਲ ਭਰਾਵਾ, ਵੇਖ ਨਾ ਕੀ ਟੁੱਟਿਆ ਮੈਨੂੰ ਦੱਸ।
ਉਹ ਭਰਾ ਉੱਥੇ ਬਹਿ ਜਾ। ਹੁਣ ਕਾਲਾ ਸ਼ੀਸ਼ਾ ਮੈਂ ਐਵੇਂ ਨਹੀਂ ਲਾਇਆ, ਫੋਨ ਵੇਖਣ ਨੂੰ ਲਾਇਆ ਮੈਂ ਕਾਲਾ ਸ਼ੀਸ਼ਾ।
ਚਲੋ ਠੀਕ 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 ਠੀਕ,
ਜੇ ਮੈਂ ਇੱਥੇ ਵੇਖਾਂ, ਤੇਰੇ ਵਰਗੇ ਨੇ ਕਹਿਣਾ ਬਾਈ ਥੁੱਕ ਲੁੱਕ ਨਾ ਚਲਾਤਾ ਈ।
ਚਲੋ ਆਜੋ ਆਜੋ।
ਉੱਥੇ ਬੈਠ।
ਕਾਲਾ ਸ਼ੀਸ਼ਾ ਨੇ ਮਸਾਜ ਕਰਾਉਣ ਲਈ ਲਓ।
ਇਹ ਥੁੱਕ ਲੋਕ ਵਾਲਾ ਕੰਮ ਕਰਨਾ ਕਿ ਥੁੱਕ ਲੋਕ ਲਾ ਦਿੰਦੇ ਆ। ਪੈਸਿਆਂ ਦੀ ਗੱਲ ਕਰ ਲੈਣੀ ਸੀ ਯਾਰ,
ਹੂੰ, ਕੋਈ ਗੱਲ ਨਹੀਂ, ਦੇਖ ਲੈਨੇ ਆਪਾਂ, ਕੋਈ ਨਹੀਂ।
ਕਿਤੇ ਇਹ ਨਾ ਕਹਦੇ ਵੀ ਇਹ ਬਣਦਾ ਨਹੀਂ ਹੈਗਾ।
ਮੈਨੂੰ ਲੱਗਦਾ ਇਹਦੇ ਕੋਲ ਬੰਨਾ ਹੀ ਨਹੀਂ ਹੈਗਾ।
ਲੱਗ ਜਾਂਦਾ ਪਤਾ ਕੀ ਕਰਦਾ
ਬਾਈ ਯਾਰ ਇਹ ਨਹੀਂ ਬੰਨਾ ਯਾਰ, ਇਹਦੇ ਤਾਂ ਮਾਸਾ ਸਾਹ ਹੀ ਹੈ ਨਹੀਂ, ਇਹਦੇ ਚ ਸਮਾਨ ਹੀ ਹੈ ਨਹੀਂ ਅੱਧਾ ਯਾਰ।
ਉਹ ਮੈਨੂੰ ਮੈਨੂੰ ਲੱਗਦਾ ਇਹਦੇ
ਯਾਰ, ਮੈਨੂੰ ਲੱਗਦਾ ਇਹਨੂੰ ਬਣਾਉਣਾ ਹੀ ਨਹੀਂ ਆਉਂਦਾ।
ਆਹ ਬਣਾਉਣਾ ਨਹੀਂ ਆਉਂਦਾ, ਮੈਂ ਇਹਨੂੰ ਬੰਦਾ ਜ਼ਰੂਰ ਬਣਾਉਣਾ, ਤੈਨੂੰ ਮੈਂ ਅੱਗੇ ਵੀ ਦੱਸਿਆ ਹੀ, ਠੀਕ ਹੈ ਨਾ?
ਵੱਸ ਦਾ ਰੋਗ ਨਹੀਂ ਹੈਗਾ। ਉਹ ਭਰਾ ਤੂੰ ਨਵਾਂ ਦੇ ਦੇ, ਤੇਰੇ ਕੋਲ ਨਹੀਂ ਬਣਨਾ।
ਪਤਾ ਨਹੀਂ ਕਿੱਥੇ ਯਾਰ, ਪਤਾ ਨਹੀਂ ਕਿੱਥੇ ਕੋਰਸ ਕਰਦੇ ਆ ਮੋਬਾਈਲ ਬਣਾਉਣ ਦਾ। ਬਣਾਉਣਾ ਆਉਂਦਾ ਹੋਵੇ ਤਾਂ ਤਾਂ ਹੀ ਯਾਰ ਬਣਾਵੇ ਉਹ।
ਆ ਅੱਜ ਤੱਕ ਕੰਪਨੀ ਭੈਣ ਚੋ ਕਿਤੇ ਮੈਂ ਦੇਖੀ ਨਹੀਂ ਹੈਗੀ ਜਿਹੜੇ ਤੁਸੀਂ ਚੱਕੀ ਫਿਰਦੇ ਜੇ।
ਤੁਹਾਡੇ ਕੋਲ ਹੀ ਆ ਜਾਂਦੀਆਂ, ਤੁਹਾਡੇ ਕੋਲ ਹੀ ਲੈ ਜਾਂਦੇ। ਕੰਪਨੀਆਂ ਕਿਤੇ ਬਾਹਰੋਂ ਆਉਣੀਆਂ, ਇੱਥੋਂ ਹੀ ਆਉਣੀਆਂ।
ਆ ਇੱਥੋਂ ਦੱਸ ਮੈਂ ਘਰੇ ਬਣਾਉਣਾ ਵਾ, ਇੱਥੋਂ ਆਉਣੀ ਹੈ।
ਆਓ ਵਿਖਾ ਮੋਬਾਈਲ ਯਾਰ।
ਉਹ ਕੀ ਫੋਨ?
ਹਾਂ, ਆਹ ਲਾਲ ਡੱਬੇ ਵਾਲਾ।
ਅੱਛਾ ਲਾਲ ਡੱਬੇ ਵਾਲਾ, ਉਹ ਉਹਦਾ ਐਂ ਕਰਦੇ ਨੇ ਲੋਕ ਜਿਵੇਂ ਲਾਲ ਲਾਲ ਰਸਗੁੱਲਾ ਹੁੰਦਾ। ਹਾਂ ਕਿਹੜਾ ਚਾਹੀਦਾ ਈ?
ਇਹ ਵੀ ਲੱਗਦਾ ਘਰ ਦੀ ਤੋਂ ਅੱਕਿਆ ਹੀ ਫਿਰਦਾ ਵਾ।
ਤੂੰ ਕੰਮ ਦੱਸ ਯਾਰ ਕਿਹੜਾ। ਇਹ ਗਿਆਰਾਂ ਸੌ ਰੁਪਏ ਦਾ ਹੀ।
ਉਹ ਵਿਖਾਣ ਦੇ ਵੇਖਣ ਨੂੰ ਇਹਨੂੰ ਕਹਾ ਅਸੀਂ ਖੋਹ ਕੇ ਤਾਂ ਨਹੀਂ ਲਈ ਜਾਂਦੇ।
ਮੈਂ ਵਿਖਾਉਣਾ ਵਾ ਨਾ ਦੁਕਾਨਦਾਰ ਮੈਂ ਆ ਕਿ ਤੂੰ ਆ?
ਤੇ ਵਿਖਾ ਖੋਲ ਕੇ ਵਿੱਚੋਂ ਕੀ ਪਤਾ ਤੂੰ ਤੇ ਮਿੱਟੀ ਭਰੀ ਹੋਵੇ।
ਆਹ ਮਿੱਟੀ ਨੂੰ ਇੱਥੇ ਭੈਣ ਚੋ ਦੱਸ ਮੈਂ ਭਰਤੀ ਪਾਉਣ ਡਿਆ ਦੁਕਾਨ 'ਚ।
ਉਹ ਯਾਰ ਤੇਰੇ ਵਰਗੇ ਕੋਲ ਇੱਕ ਗਏ ਸੀ, ਉਹਨੇ ਰੋੜੇ ਪਾ ਕੇ ਫੋਨ ਡੱਬਾ ਫੜਾਤਾ ਸਾਨੂੰ।
ਉਹ ਤੁਸੀਂ ਭਰਾਵਾ ਦੁਕਾਨ ਤੇ ਨਹੀਂ ਗਏ ਹੋਣੇ, ਤੁਸੀਂ ਕਿਸੇ ਭੱਠੇ ਪੁੱਠੇ ਤੇ ਗਏ ਹੋਵਾਂਗੇ।
ਨਹੀਂ ਭਰਾਵਾ, ਤੇਰੇ ਕੋਲ ਬੂਝੜੇ ਜਿਹਾ ਬੈਠਾ ਸੀ ਇੱਕ ਕੁਰਸੀ ਤੇ।
ਆਹ ਮੇਰੇ ਵਰਗਾ ਬੂਝੜ ਵੇਖਦਾ ਨਹੀਂਗਾ, ਆਪਦੀ ਸ਼ਕਲ ਨਹੀਂ ਵੇਖਦਾ, ਸਰਕਾਰੀ ਖੋਤੀ ਵਾਂਗੂ ਇਹ ਤੇ ਮੈਨੂੰ ਬੂਝੜ ਦੱਸਦਾ।
ਆਹ ਤਾਂ ਖੁੱਲਿਆ ਲੱਗਦਾ ਮੈਨੂੰ ਯਾਰ।
ਉਹ ਭਰਾਵਾ ਖੁੱਲੇ ਹੀ ਹੁੰਦੇ ਨੇ
ਵੀ ਖੋਲਦੇ ਕਾਹਤੋਂ ਜੇ ਫਿਰ?
ਉਹ, ਤੇ ਤੇਰੇ ਵਰਗੇ ਨੂੰ ਚੈੱਕ ਨਹੀਂ ਕਰਵਾਉਣਾ ਹੁੰਦਾ
ਚੈੱਕ ਤੇ ਇਹ ਤਾਂ ਪਹਿਲਾਂ ਹੀ ਦੋ ਤਿੰਨ ਵਾਰੀ ਚੈੱਕ ਹੋ ਚੁੱਕਾ ਹੈ।
ਉਹ ਫੜਾ ਦੇ ਹੁਣ, ਵਿਖਾ ਦੇ।
ਯਾਰ। ਇਹਨੂੰ ਕਿੱਥੋਂ ਲਿਆਂਦਾ ਹੀ ਨਾਲ? ਇਹ ਇਹ ਇਹਨੇ ਆ ਤਾਂ ਟੰਬ ਖਾਣੇ ਨੇ, ਨਾਲ ਤੇਰੇ ਵੀ ਪਵਾਊਗਾ ਇਹ।
ਇਹਦੇ 'ਚ ਸਿੰਮਾਂ ਦੋ ਚੱਲਣਗੀਆਂ, ਦੋ ਸਿੰਮਾਂ ਚੱਲਣਗੀਆਂ ਇਹਦੇ 'ਚ।
ਹਾਂ ਦੋ ਚੱਲਣਗੀਆਂ।
ਮੈਮਰੀ ਕਾਰਡ ਪਊਗਾ?
ਉਹ ਇਹਨੂੰ ਉਰੇ ਸੱਦ ਲਾ ਭਰਾਵਾ, ਸ਼ਕਲ ਤੋਂ ਵੀ ਚੋਰ ਲੱਗਦਾ ਈ ਇਹ, ਕਾਹਦੀ ਸਕੈਨ ਜੀ ਮਾਰੀ ਜਾਂਦਾ ਦੁਕਾਨ 'ਚ। ਮੈਮਰੀ ਕਾਰਡ ਭਰਾ ਇੱਕ ਹੀ ਚੱਲੂਗਾ।
ਇਹ ਚੱਲਦਾ ਨਹੀਂ, ਮੈਮਰੀ ਕਾਰਡ ਇੱਕ ਚੱਲੂਗਾ ਤੇ ਮੈਂ ਦੋ ਚਲਾਉਣੇ।
ਉਹ ਭਰਾਵਾ ਵਿੱਚ ਬੈਟਰੀ ਪੈਣ ਵਾਲੀ ਤਾਂ ਹੀ ਚੱਲੂਗਾ।
ਤੇ ਬੈਟਰੀ ਤੂੰ ਕੱਢ ਕੇ ਜੇਬ 'ਚ ਪਾ ਲਈ ਪਹਿਲਾਂ।
ਉਹ ਯਾਰ ਦੱਸ, ਹੌਸਲਾ ਕਰੋ।
ਮੈਨੂੰ ਲੱਗਦਾ ਇਹਨੇ ਸਮਾਨ ਲੋਕਾਂ ਦਾ ਚੁੱਕ ਚੁੱਕ ਕੇ ਰੱਖਿਆ ਜਿਹੜਾ ਚੋਰ ਚੋਰ ਕਰੀ ਜਾਂਦਾ।
ਆਓ ਦਿਖਾ, ਉਹ ਉੱਪਰ ਕਾਲੇ ਡੱਬੇ ਲਾ ਹੋ ਗਈ ਆ।
ਕਿਹੜਾ ਉਹ ਕਾਲਾ ਕਾਲੇ ਡੱਬੇ 'ਚ ਸੱਪ ਏ ਮਾਮਾ, ਉਹਦੇ ਜੋ ਦੂਜੀ ਐ।
ਆਓ ਜਿਹੜਾ ਨਹੀਂ ਤੂੰ ਜੋਗੀ ਰਿਹਾ, ਸੱਪ ਵੀ ਰੱਖੀ ਫਿਰਨਾ।
ਹਾਂ ਮੈਂ ਜੋਗੀ ਵੀ ਰਿਆਂ।
ਸੱਪ ਸੱਪ ਬੜਾ ਕਰਨਾ, ਮੈਨੂੰ ਲੱਗਦਾ ਪਹਿਲਾਂ ਜੋਗੀ ਵੀ ਰਿਹਾ।
ਸੱਪ ਮੈਂ ਸੱਪ ਮੈਂ ਦਿਖਾ ਦੇਣਾ ਹੁੰਦਾ ਜੇ ਕਿਸੇ ਨੇ ਵੇਖਣਾ ਹੋਵੇ ਤਾਂ।
ਅਸੀਂ ਕੁੱਟ ਵੀ ਦਿੰਨੇ ਆ ਸੱਪ।
ਮੈਂ ਸੱਪ ਬੋਰੀ 'ਚ ਪਾ ਕੇ ਵੀ ਲੈ ਜਾਂਦਾ ਹੁੰਨਾ ਤੇ ਕੰਡਿਆਂ ਵਾਲੀ ਬੇਰੀ ਟੰਗਦਾ ਹੁੰਨਾ ਜਾ ਕੇ ਸੱਪ ਮੁੜ ਕੇ।
ਬੋਰੀ ਤੇ ਤੂੰ ਮਾਮਾ ਬੋਰੀ ਦੱਸ ਨਾਲ ਹੀ ਲਈ ਫਿਰਨਾ।
ਤੇ ਹੋਰ ਜਦੋਂ ਤੇਰੇ ਵਰਗੇ ਤੇਰੇ ਵਰਗੇ ਜਦੋਂ ਸੱਪ ਟੱਕਰਦੇ,
ਤੁਸੀਂ ਤੁਸੀਂ ਮੈਨੂੰ ਤੁਸੀਂ ਜੋਗੀ ਦੱਸਣ ਦੇ, ਸ਼ਕਲ ਤੋਂ ਮੈਨੂੰ ਆ ਲੱਗਦਾ ਪਿਆ।
ਜਦੋਂ ਤੇਰੇ ਵਰਗੇ ਸੱਪ ਜਦੋਂ ਜਦੋਂ ਤੇਰੇ ਵਰਗੇ
ਉਹ ਚੱਲ ਤੂੰ ਉਹ ਵਿਖਾ ਜਿਹਨਾਂ 'ਚ ਸੱਪ ਤਾੜਿਆ ਈ, ਉਹ ਦਿਖਾ।
ਵਿਖਾਉਣਾ ਤੁਹਾਨੂੰ
ਸੱਪ ਟੱਕਰਦੇ ਹੁੰਦੇ ਨਾ, ਬਸ ਸਾਰੀ ਬੋਰੀ ਵੀ ਨਾਲ ਰੱਖਣੀ ਪੈਂਦੀ ਹੈ।
ਕੋਈ ਨਹੀਂ, ਮੈਂ ਨਿਓਲਾ ਵੀ ਰੱਖਿਆ ਇੱਕ ਸੱਪ ਦੇ ਨਾਲ,
ਕੋਈ ਨਿਉਲਾ ਵੀ ਅਸੀਂ ਘੁੱਟ ਦਿੰਦੇ ਹੁੰਦੇ ਆ।
ਕੋਈ ਗੱਲ ਨਹੀਂ।
ਆ ਲੈ।
ਇਹ ਭਰਾ ਕੀ ਰੇਟ ਇਹਦਾ?
ਇਹ ਸੈਲਫੀ ਸਟਿੱਕ ਹੈ, ਡੇਢ ਸੌ ਰੁਪਏ ਦੀ ਏ।
ਅੱਛਾ, ਡੇਢ ਸੌ ਦੀ ਹੈ।
ਹਾਂ, ਇਹਦੇ ਨਾਲ ਫੋਟੋ ਫੋਟੋ ਖਿੱਚ।
ਇਹ ਤਾਂ ਇਹ ਤਾਂ ਅੱਸੀ ਰੁਪਏ ਦੀ ਆ ਜਾਂਦੀ ਉਹਨਾਂ ਦੀ ਦੁਕਾਨ ਤੋਂ।
ਉਹ ਇਹਨੂੰ ਭਰਾਵਾ ਮੇਲੇ ਮੂਲੇ 'ਚ ਲੈ ਜਾ, ਉੱਥੇ ਤਾਂ ਹੈੱਡਫੋਨ ਵੀ ਤੀਹ ਰੁਪਏ ਦੇ ਮਿਲ ਜਾਂਦੇ ਮਾਈਕ ਤੋਂ ਬਿਨਾ।
ਆ ਤੇ ਮੋਬਾਈਲ ਕਿੱਥੇ ਕਿੱਥੇ ਟੰਗਣਾ ਵਾ?
ਮੋਬਾਈਲ ਨਾ ਇੱਧਰ ਵੇਖ, ਇਹਨੂੰ ਐ ਖੜਾ ਕਰਕੇ ਇਹਦੇ ਉੱਤੇ ਐ ਟੰਗਣਾ। ਉਹ ਮਾਮਾ ਆ ਬਣੀ ਹੋਈ ਏ, ਇਹਦੇ 'ਚ ਹੀ ਟੰਗਣਾ।
ਅੱਛਾ, ਮੈਨੂੰ ਲੱਗਦਾ ਤੇਰੀਆਂ ਖੁੱਚਾਂ ਕੁੱਟਣੀਆਂ ਪੈਣੀਆਂ ਇਹਦੇ ਨਾਲ।
ਤੇ ਤੂੰ ਸਹੀ ਤਰ੍ਹਾਂ ਸਮਝਾ ਨਾ ਫਿਰ, ਸਹੀ ਤਰ੍ਹਾਂ ਸਮਝਾ, ਉਹਨੂੰ ਨਹੀਂ ਪਤਾ ਹੈਗਾ।
ਮੇਰੀਆਂ ਛੱਡੋ, ਇਹਦੇ ਨਾਲ ਤੁਹਾਡੀਆਂ ਦੋਨਾਂ ਦੀਆਂ ਖੁੱਚਾਂ ਨਾ ਕੁੱਟਣੀਆਂ ਪੈਣ ਮੈਨੂੰ।
ਅੱਛਾ, ਇਦਾਂ ਕਰਕੇ ਫੋਟੋ ਖਿੱਚੀ ਦੀ ਇਦਾਂ।
ਇਹਨੇ ਸਮਾਨ ਤਾਂ ਵੇਚਣਾ ਨਹੀਂ ਤੇ।
ਉਹ ਭਰਾਵਾ ਉੱਤੋਂ ਪੱਖੇ ਨਾਲ ਨਾ ਲਾ ਦੀ, ਪੱਖਾ ਲਾਉਣਾ ਹੀ ਥੱਲੇ।
ਤੇ ਯਾਰ ਪੱਖਾ ਇੰਨਾ ਨੀਵਾਂ ਲਾਇਆ ਤੈਨੂੰ ਤੈਨੂੰ ਪਤਾ ਨਹੀਂ ਪੱਖਾ ਉੱਚਾ ਕਰਕੇ ਲਾਉਣਾ।
ਤੇ ਤੂੰ ਤਾਂ ਐ ਲਾਉਣਾ ਪਿਆ ਮੈਂ ਕਰਨਾ ਆ ਫੀਲਿੰਗ ਦਾ।
ਤੇ ਯਾਰ ਮੈਂ ਫੀਲਿੰਗ ਤਾਂ ਲੈਣੀ ਨਾ।
ਤੁਸੀਂ ਫੀਲਿੰਗ ਲੈਣ ਜੋਗੇ, ਤੁਸੀਂ ਲੈਣ ਜੋਗੇ ਨਹੀਂ ਕਿ।
ਆ ਇਦਾਂ।
ਛੱਡੋ ਯਾਰ, ਤੁਸੀਂ ਕੁਛ ਨਹੀਂ ਲੈਣਾ, ਮੈਨੂੰ ਪਤਾ ਹੈ।
ਹਾਂ, ਆ ਇਹ- ਉਹ ਉਹ ਦਿਖਾਈ ਭਰਾ, ਉਹ ਕੀ ਆ?
ਸ਼ਕਲ
ਆਹ ਸਾਹਮਣੇ ਜਿਹੜਾ ਸੱਪ ਵਾਂਗੂ ਬਣਿਆ ਆ।
ਉਹ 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 ਕੀ ਹੁਣ ਤੈਨੂੰ ਮੈਂ ਰਸਗੁੱਲਾ ਵਿਖਾਦਾ, ਉਹ ਉਹ ਕਰੀ ਜਾਂਦਾ, ਕੋਈ ਨਾਂ ਲੈ ਕੇ ਦਾ।
ਮੈਂ- ਮੈਨੂੰ ਲੱਗਦਾ ਇਹ ਇਹ ਦੂਜਾ ਮਠਾਈ ਦੀ ਦੁਕਾਨ ਤੇ ਵੀ ਰਿਹਾ ਹੋਣਾ ਪਹਿਲਾਂ, ਇਹ ਰਸਗੁੱਲੇ ਜ਼ਿਆਦੇ ਵੇਚਦਾ।
ਉਹ ਭਰਾਵਾ ਮੇਰੀ ਗੱਲ ਸੁਣੋ, ਤੁਸੀਂ ਲੈਣਾ ਦੇਣਾ ਕੁਛ ਨਹੀਂ, ਮੈਨੂੰ ਪਤਾ ਤੁਸੀਂ ਨਾ ਸਵਾਦ ਲੈਣ ਵਾਲੇ ਦੇ।
ਚੱਲ ਆਹ ਫੋਨ ਕਿੰਨੇ ਦਾ ਰੱਖ ਲਏਗਾ
ਉਹ ਮੈਂ ਫ੍ਰੀ ਨਹੀਂ ਰੱਖਣਾ ਭਰਾਵਾ, ਤੂੰ ਜਾ।
ਯਾਰ? ਇਹਨੂੰ ਫੋਨ ਨਾ ਤਾਂ ਬਣਾਉਣਾ ਆਉਂਦਾ ਤੇ ਨਾ ਹੀ ਸਮਾਨ ਵੇਚਣਾ ਆਉਂਦਾ।
ਉਹ ਯਾਰ ਤੂੰ ਜਾ ਭਰਾਵਾ ਜਾ।
ਆਪਾਂ ਚੱਲੀਏ।
ਤੇਰੇ ਵਰਗੇ ਤੇਰੇ ਵਰਗੇ ਇੱਕ ਦੋ ਹੋਰ ਗਾਹਕ ਆ ਕੇ ਸਾਡਾ ਤਾਂ ਬੋਰੀਆ ਬਿਸਤਰਾ ਗੋਲ ਹੋ ਗਿਆ ਨਾ, ਜਿਹੋ ਜਿਹੇ ਤੁਹਾਡੇ ਲੱਛਣ ਲੋਕਾਂ ਦੇ।
ਉਹ ਲੱਛਣਾਂ ਦੇ ਹਿਸਾਬ ਨਾਲ ਤੁਹਾਡਾ ਬੋਰੀਆ ਬਿਸਤਰਾ ਗੋਲ ਹੀ ਰਹਿਣਾ ਹੈ।
ਆਹ ਗੋਲ ਰਹਿਣਾ, ਕੋਈ ਗੱਲ ਨਹੀਂ, ਗੋਲ ਕਰਕੇ ਮੈਂ ਘਰੇ ਵੀ ਆ ਜਾਣਾ ਤੁਹਾਡੇ।
ਉਹ ਨਹੀਂ ਆ ਜੀ ਪਰ
ਚੱਲ ਤੂੰ ਛੱਡ ਯਾਰ, ਸਾਨੂੰ ਏਅਰਪੋਰਟ ਵਿਖਾ, ਕੀ ਆ ਰੇਟ, ਏਅਰਪੋਰਟ ਵਿਖਾ।
ਉਹ ਯਾਰ ਏਅਰਪੋਰਟ ਤੇਰਾਂ ਸੌ ਰੁਪਏ ਦੇ ਲੈ ਲਓਗੇ?
ਲੈ ਲਾਂਗੇ, ਤੈਨੂੰ ਅਸੀਂ ਭਿਖਾਰੀ ਲੱਗਦੇ ਆ?
ਯਾਰ
ਸ਼ਕਲ ਇਹਦੀ ਭਿਖਾਰੀ ਵਾਂਗੀ, ਤੂੰ ਤਾਂ ਮੈਨੂੰ ਜੈਂਟਲਮੈਨ ਲੱਗਣਾ, ਪਰ ਸ਼ਕਲ ਇਹਦੀ ਭਿਖਾਰੀ ਵਾਂਗੂ ਹੈ।
ਚਲੋ ਕੋਈ ਗੱਲ ਨਹੀਂ, ਤੁਸੀਂ ਆ ਵਿਖਾਓ।
ਮੈਨੂੰ ਤਾਂ ਲੱਗਦਾ ਇਹਨੇ ਚੁੱਕ ਚੁੱਕ ਕੇ ਲੋਕਾਂ ਦੀ ਦੁਕਾਨ ਤੇ ਇੱਥੇ ਲਿਆ ਕੇ ਰੱਖੇ ਹੋਏ ਨੇ।
ਆਹੋ, ਤੈਨੂੰ ਨਾ ਕਿਤੇ ਚੱਕ ਕੇ ਇੱਥੇ ਕਿਸੇ ਦਿਨ ਲੈ ਆਵਾਂ ਤੇ ਮੈਂ ਇੱਥੇ ਤੈਨੂੰ ਮੋਰ ਬਣਾ ਦੇਣਾ ਈ, ਮਗਰ ਝਾੜੂ ਨਾ ਭਾਵੇਂ ਅੜਾਉਣਾ ਪਵੇ ਤੇਰੇ।
ਇਹ ਯਾਰ ਚੱਲਦਾ ਚੁੱਲਦਾ ਕਿੱਥੋਂ ਆ? ਬਟਨ ਬੁਟਨ ਤੇ ਹੈ ਨਹੀਂਗੇ।
ਉਹ ਭਰਾਵਾ ਅਨਪੜੋ ਲੋਕੋ, ਇਹਦਾ ਬਟਨ ਨਹੀਂ ਹੁੰਦਾ, ਇਹ ਟੱਚ ਹੁੰਦਾ ਇਧਰ ਦੇ।
ਨਹੀਂ, ਇਹਦਾ ਬਟਨ ਦਾ ਗੇਅਰ ਹੁੰਦਾ ਹੈ।
ਯਾਰ ਗੇਅਰ ਨਹੀਂ ਹੁੰਦਾ ਇਹਦਾ, ਸਟੀਅਰਿੰਗ ਵੀ ਹੁੰਦਾ ਨਾਲ। ਉਹ ਮਾਮਾ ਤੈਨੂੰ ਮੈਂ ਕਹਿੰਦਾ ਟੱਚ ਹੁੰਦਾ ਹੈ।
ਯਾਰ ਸਟੀਅਰਿੰਗ ਨੂੰ ਮੈਂ ਇਹਨੂੰ ਸੜਕ ਤੇ ਚਲਾਉਣਾ ਵਾ, ਮੈਂ ਕੰਨ ਚ ਲਾਉਣਾ ਵਾ।
ਜਾ ਯਾਰ, ਤੂੰ ਕਿਤੇ ਵੀ ਨਹੀਂ ਤੂੰ ਚਲਾ ਸਕਦਾ ਭਰਾਵਾ, ਉਹ ਛੱਡ।
ਇਹ ਤਾਂ ਯਾਰ ਇਹ ਤਾਂ ਯਾਰ ਦੇਸੀ ਜਿਹੇ ਲੱਗਦੇ ਨੇ। ਉਹ ਤੇਰਾਂ ਸੌ ਰੁਪਏ ਦੀ ਗੱਲ ਕਰੀ ਜਾਂਦਾ। ਤੇਰਾਂ ਸੌ ਰੁਪਏ ਇਹਨੂੰ ਕਿਵੇਂ ਦੇ ਦਈਏ?
ਤੁਸੀਂ ਯਾਰ ਦੇਸੀ,
ਦੇਸੀ ਢਾਈ ਤਿੰਨ ਸੌ ਰੁਪਏ ਦੇ ਆਈਟਲ ਦੇ ਆ ਜਾਂਦੇ ਨੇ।
ਤੁਸੀਂ ਐ ਕਰੋ ਮੇਰੇ ਵੀਰੋ, ਵਧੋ ਯਾਰ, ਤੁਹਾਡਾ ਨਾ ਲੱਛਣ, ਤੁਹਾਡੇ ਫੋਨ, ਤੁਸੀਂ ਨਾ ਦੁਕਾਨਾਂ 'ਚ ਵੜ ਨਹੀਂ ਸਕਦੇ, ਤੁਸੀਂ ਦੂਰੋਂ ਖੜ ਕੇ ਵੇਖਿਆ ਕਰੋ ਦੁਕਾਨਾਂ 'ਚ ਵੀ ਚੀਜ਼ਾਂ ਤੁਸੀਂ ਵੇਖਣੀਆਂ ਹੁੰਦੀਆਂ।
ਇਹ ਮੈਂ ਨਹੀਂ ਯਾਰ। ਨਹੀਂ ਤੂੰ ਯਾਰ ਤੂੰ ਆਹ ਸਮਾਨ ਤੇਰਾ ਇੰਨਾ ਪਿਆ ਵਾ ਜਿੱਦਾਂ
ਚੱਲ ਆਪਾਂ ਯਾਰ ਆਹ ਫੋਨ ਲੈ ਲਾਂਗੇ, ਆਹ ਫੋਨ ਇਹਨੇ ਵਿੱਚ ਰੱਖੂਗਾ, ਫੇਰ ਹੀ ਆਪਾਂ ਲਵਾਂਗੇ।
ਉਹ ਨਹੀਂ, ਇਹ ਨਹੀਂ ਰਖੀਚਣਾ, ਇਹ ਤਾਂ ਇਹ ਤਾਂ ਯਾਰ ਕਵਾੜੀਆਂ ਨੇ ਨਹੀਂ ਰੱਖਣਾ, ਤੁਸੀਂ ਮੇਰਾ ਨਾਂ ਲੈਣ ਦੇ ਵੀ ਤੂੰ ਰੱਖ ਲਾ।
ਯਾਰ ਤੂੰ ਮਿਸਤਰੀ ਆ, ਪੁਰਾਣੇ ਫੋਨ ਮਿਸਤਰੀ ਵਿੱਚ ਰੱਖ ਹੀ ਲੈਂਦੇ ਹੁੰਦੇ ਆ।
ਉਹ ਭਰਾਵਾ ਮਿਸਤਰੀ ਫੋਨ ਰੱਖ ਦਿੰਦਾ ਜਿੰਦਾ ਕੋਈ।
ਉੱਥੇ ਮਾਮਾ ਬਹਿ ਕੇ ਸੂਟਾ ਪੀਣਾ, ਉੱਥੇ ਮੋਬਾਈਲ ਨਹੀਂ ਬਣਾਉਂਦਾ।